ਕਰਨਾ ਖਤਮ ਕਰ ਰਹੀ ਸੀ ਪ੍ਰਵਾਨ ਹਾਂ ਜਿੱਤਨ ਪ੍ਰਵਾਨ ਨੇ ਮੈਂ ਧੰਨਵਾਦ ਵੀ ਕਰਨਾ ਸਾਰੇ ਪ੍ਰਵਾਨਾ ਉਹਨੇ ਮੈਨੂੰ ਕਿਹਾ ਕਿ ਧੰਨ ਖਤਮ ਕਰ ਰਹੇ ਹੋ ਔਰ ਮੈਂ ਨਾਲ ਖੜੂ ਹਾਂ ਔਰ ਸੱਤ ਐਂਬੂਲੈਂਸਸ 13 ਤਰੀਕ ਨੂੰ ਮਿਲ ਜਾਣਗੇ ਸਕੂਲ ਆਫ ਐਮਿਨੈਂਸ ਬਣ ਰਿਹਾ ਹਸਪਤਾਲ ਨੂੰ ਔਰ ਜਿਹੜਾ ਉਹ ਅਪਗ੍ਰੇਡ ਕਰ ਰਹੇ ਨਾਲਿਕ پارک ਚਿਲਡਰਨ ਮੈਮੋਰੀਅਲ ਪਾਰਕ ਹੋਗਾ ਨਮਿਤ ਫੋਰ ਲੇਨ ਆਪਾਂ ਉਹ ਕਰ ਰਹੇ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ ਦਿਲਕੰਬਾਉਂ ਔਰ ਬੜੀ ਮੰਦਪਾਗੀ ਘਟਨਾ ਜਿਹੜੀ ਸਮਾਣਾ ਵਾਸੀਆਂ ਨੂੰ ਚੱਲਣੇ ਪਈ ਸਾਰੇ ਵਾਸੀਆਂ ਨੂੰ ਕਹੂੰਗਾ ਇਕੱਲੇ ਸੱਤ ਪਰਿਵਾਰ ਨਹੀਂ ਕਿ ਬੱਚੇ ਸਨ ਤੇ ਸਾਥੀ ਹੁੰਦੇ ਆ ਛੋਟੇ ਛੋਟੇ ਪੁੱਲਾਂ ਪਰ ਕੇ ਬੱਚੇ ਸਕੂਲ ਤੋਂ ੜ ਕੇ ਵਾਪਸ ਆ ਰਹੇ ਸੀ ਤਾਂ ਉਹਨਾਂ ਦੀ ਗੱਡੀ ਦਾ ਐਕਸੀਡੈਂਟ ਹੋ ਗਿਆ ਜ ਜਿਹਦੇ ਵਿੱਚ ਸੱਤ ਬੱਚਿਆਂ ਦੀ ਉਸੇ ਮੌਕੇ ਦੀ ਲਗਭਗ ਬੜੀ ਕਰਦਨਾਕ ਤੋਂ ਮੌਤ ਹੋਈ ਬਾਕੀ 25 ਚਤਰੀਆਂ ਦੀ ਸੋ ਕੁਝ ਪਰਿਵਾਰਾਂ ਵੱਲੋਂ ਅੱਜ ਮੈਂ ਡਿਟੇਲ ਨਾਲ ਗੱਲ ਕੀਤੀ ਜੀ ਕੁਝ ਇਨਸਾਫ ਦੀ ਮੰਗ ਹੈ ਦੇਖੋ ਬੱਚਿਆਂ ਤੋਂ ਵਾਪਸ ਲਈ ਅੰਸਰ ਪਰਕ ਇਹ ਹੈ ਕਿ ਉਹਨਾਂ ਦੇ ਨਾਲ ਖੜੀ ਹੈ ਉਹਨਾਂ ਦੇ ਹੰਝੂ ਪੁੰਜੀ ਹੈ ਫੌਸਲਾ ਕੀ ਸਿਆਣੇ ਕਹਿੰਦੇ ਆ ਕਿ ਖੁਸ਼ੀਆਂ ਵੰਡਣ ਨਾਲ ਟੁਕੜੀਆਂ ਹੋ ਜਾਂਦੀਆਂ ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਸੋ ਮੈਂ ਅੱਜ ਕਿੱਥੇ ਉੱਖਵੰਡ ਲਈ ਤੇ ਸਰ ਉਹ ਜੋ ਇਹਨਾਂ ਨੇ ਮੰਗਾਂ ਕੀਤੀਆਂ ਕਿ ਇਸ ਪ੍ਰਸ਼ਾਸਨ ਵੱਲੋਂ proper ਤਰੀਕੇ ਨਾਲ ਐਫ ਆਈ ਆਰ ਨਹੀਂ ਕੀਤੀ ਉਹਦਾ ਵੀ ਮੌਕੇ ਤੇ ਆਰਡਰ ਦਿੱਤਾ ਗਿਆ ਤੇ ਜਿਹੜੇ ਪੁਲਿਸ ਅਧਿਕਾਰੀ ਜ਼ਿੰਮੇਵਾਰ ਨੇ ਉਸ ਡਿਲੇ ਦੇ ਵਿੱਚ ਉਹਨਾਂ ਨੂੰ ਲਾਈਨ ਹਾਜ਼ਰ ਦਾ ਬਤਗੀ ਉਹਨਾਂ ਨੇ ਕੀਤੀ ਚਾਹੀਦੀ ਕਿ ਤੇ ਪਰਿਵਾਰਾਂ ਨੂੰ ਦੁਬਾਰਾ ਕੋਈ ਇਸ ਤਰ੍ਹਾਂ ਦੀ ਬਦਲਾਖੋਰੀ ਜਾਂ ਕੋਈ ਤੁਸੀਂ ਸਾਡੇ ਤੇ ਐਂਕਰਾਤਾ ਉਹ ਕਰਤਾ ਉਸ ਕਿਸਮ ਦਾ ਤੇ ਬਿਲਕੁਲ ਉਹ ਜਿਹੜੇ ਜਿਹੜੇ ਕਲੀਅਰ ਸਪਸ਼ਟ ਆਰਡਰ ਦਿੱਤੇ ਗਏ ਨੇ ਤੇ ਜਿਹੜੇ ਟਿਪਰ ਵਾਲੇ ਸੀਗੇ ਅਸਲ 'ਚ ਉਹ ਇੱਕ ਟਿਪਰ ਨਹੀਂ ਹੈਗਾ ਉਹ ਕਈ ਸੌ ਟਿਪਰ ਨੇ ਜਿਹੜੇ ਸਮਾਨੇ ਵਿੱਚ ਦੀ ਲੰਘਦੇ ਨੇ ਤੇ ਮੈਨੂੰ ਦੱਸਿਆ ਇਹਨਾਂ ਨੇ ਸਾਰਾ ਉਹਦੇ ਜਿੰਨੇ ਮਾਲਕ ਨੇ ਇਲੀਗਲ ਜਿਹੜੇ ਟਿਪਰ ਚੱਲਦੇ ਨੇ ਓਵਰਲੋਡਡ ਚੱਲਦੇ ਨੇ ਉਹਨਾਂ ਨੂੰ ਵੀ ਜਿਹੜਾ ਈਵਨ ਜਿਹੜਾ ਇਹ ਟਿਪਰ ਮਾਲਕ ਸੀਗਾ 19 ਸਾਲ ਦਾ ਚਾਹਕ ਸੀਗਾ ਜਿਹਦੀ ਕੋਈ ਲਰਨਿੰਗ ਲਾਇਸੈਂਸ ਨਹੀਂ ਹੈ ਜਦ ਕਿ ਟਿਪਰ ਵਾਸਤੇ ਹੈਵੀ ਦਾ ਲਾਇਸੈਂਸ ਚਾਹੀਦਾ ਕਿਨੇ ਹੈ ਗਲਤੀ ਕੀਤੀ ਜਾਂ ਕਿਵੇਂ ਕਿ ਦਿਨਾਂ ਮਿਲੀ ਪੁਪਤਾ ਕੋਈ ਬਖਸ਼ਣ ਜਾਊਗਾ ਉਹਨੂੰ ਵੀ ਗ੍ਰਿਫਤਾਰ ਕਰਨ ਦੇ ਆਰਡਰ ਦਿੱਤੇ ਗਏ ਨੇ ਤੇ ਚਿਲਡਰਨ ਮੈਮੋਰੀਅਲ ਪਾਰਕ ਇੱਕ ਜਿਹੜਾ ਇੱਥੇ ਉਹਨਾਂ ਬੱਚਿਆਂ ਦੀ ਯਾਦ ਚ ਦੇਖਾਂ ਇਹ ਇਸ ਸੜਕ ਨੂੰ ਸੜਕ ਕਿਉਂਕਿ ਮੇਰੇ ਖੁਦ ਮੇਰੇ ਪਿਤਾ ਜੀ ਭੰਨਰਾ ਸਕੂਲ ਚ ਪੜਾਉਂਦੇ ਸੀ ਕਸਿਆਣੇ ਤੋਂ ਇਧਰ ਪੰਨਾ ਪੰਨਰਾ ਤੁਸ ਨੂੰ ਆ ਰਹੇ ਸੀ ਛੁੱਟੀ ਤੋਂ ਬਾਅਦ ਤਾਂ ਉਹ ਸੜਕ ਕ੍ਰੋਸ ਕਰਕੇ ਦੂਜੇ ਪਾਸੇ ਜਾਣਾ ਸੀਗਾ ਤਾਂ ਉਹ ਟਰੈਕਟਰ ਐਕਸੀਡੈਂਟ ਹੋ ਗਿਆ ਸੀ ਤੇ ਉਹਨਾਂ ਦੀ ਰੀਡ ਦੀ ਹੱਡੀ ਦਾ ਜਿਹੜੇ ਦੋ ਮਣ ਕੇ ਪੁੱਟ ਗਏ ਸੀ ਉਹਨੀਆਂ ਲੱਤਾਂ ਚੱਲ ਨਾ ਹਟ ਗਈਆਂ ਸੀ ਬਾਅਦ ਵਿੱਚ ਉਹ ਇਲਾਜ ਤਾਂ ਕਰਵਾ ਲਿਆ ਪਰ ਫਿਰ ਵੀ ਉਹ ਸੱਟ ਚੋਂ ਉੱਪਰ ਨਾ ਬਹੁਤ ਔਖਾ ਹੁੰਦਾ ਸੋ ਮੈਂ ਖੁਦ ਇਸ ਸੜਕ ਤੇ ਜਦੋਂ ਲੰਘਦਾ ਮੈਨੂੰ ਆਪ ਨੂੰ ਵੀ ਇਸ ਗੱਲ ਦਾ ਪਤਾ ਪੁਰਾਣਾ ਤੇ ਇਹਨੂੰ 4 ਲੇਨ ਬਣਾਉਣ ਦਾ ਜਿਹੜਾ ਪ੍ਰੋਜੈਕਟਨ ਡੀਸੀ 7 ਨੂੰ ਕਹਤਾ ਕਿ ਸਾਰਾ ਇਹ ਤਾਂ ਬਣਾ ਕੇ ਇਹੜਾ ਸਰਵੇ ਵਗੈਰਾ ਪੈਸੇ ਦੀ ਕੋਈ ਕਮੀ ਨਹੀਂ ਸਕਦਾ ਪਾਤਰਾਤਾ ਕਰਾ ਤੇ ਪਸਿਆਣੇ ਹਸਪਤਾਲ ਤੇ ਹਸਪਤਾਲ ਜਿਹੜਾ ਅਪਗ੍ਰੇਡ ਕਰ ਰਹੇ ਆ ਇੱਥੋਂ ਦਾ ਜੇ ਹਸਪਤਾਲ ਅਪਗ੍ਰੇਡ ਹੁੰਦਾ ਸ਼ਹਿਰ ਕੁਝ ਬੱਚੇ ਨੇ ਜਾਣਾ ਪੱਛੀ ਸਤਲ ਹਾਣਾ ਤੋ 13 ਤਰੀਕ ਨੂੰ ਅਸੀਂ ਕੁਝ ਐਮਬੂਲੈਂਸੇਸ ਦੇਣੀਆਂ ਨੇ ਉਹਦੇ ਚੋਂ 7 ਐਮਬੂਲੈਂਸ ਜਿਹੜੀਆਂ ਨਾ 7 ਬੱਚਿਆਂ ਦੇ ਯਾਦ ਦੇ ਵਿੱਚ ਉਹ ਸਮਾਣਾ ਦੇ ਲਾਗੇ ਨੂੰ ਦੇ ਰਹੇ ਚਿਲਡਰਨ ਮੈਮੋਰੀ ਉਨਤੇ ਚਿਲਡਰਨ ਮੈਮੋਰੀਅਲ ਐਮਬੂਲੈਂਸ ਲਗਾ ਕੇ ਤੇ ਤਾਂ ਕਿ ਇੱਕ ਇਹਨਾਂ ਨੇ ਜਿਹੜਾ ਮਾਈਨਿੰਗ ਦੀ ਤਾਂ ਜੁਡੀਸ਼ੀਅਨ ਇਨਕੁਆਇਰੀ ਕਰਾਂਗੇ ਕਰਾਂਗੇ ਪਰ ਇੱਕ ਪਰਿਵਾਰਾਂ ਨਾਲ ਵੀ ਗੱਲ ਹੋਈ ਹੈ ਚਿਲਡਰਨ ਮੈਮੋਰੀਅਲ ਟਰਸਟ ਬਣਾਉਣ ਨਾਲ ਰਹਿਣ ਜਾਂ ਕੋਈ ਸਕੂਲ ਦੇ ਵਿੱਚ ਪਹੁੰਚਣ ਦਾ ਸਾਧਨ ਨਾ ਹੋਵੇ ਇਸ ਪੱਕੋਂ ਪੜਾਈ ਪੱਕੋਂ ਰਹਿ ਜਾਣ ਕਿਵੇਂ ਪੜ ਨਹੀਂ ਸਕਿਆ ਮੈਨੂੰ ਜਿਹੜਾ ਬਸ ਨਹੀਂ ਗਈ ਉਹ ਇਸ ਸਮਾਨੇ ਦੇ ਸਕੂਲ ਨੂੰ ਆਲਰੇਡੀ ਸਰਕਾਰੀ ਸਕੂਲ ਸਕੂਲ ਆਫ ਐਮੀਨੈਂਸਰ ਬਣਾ ਰਹੇ ਆ ਤੇ ਉੱਥੇ 15-20 ਬੱਸਾਂ ਤਾਂ ਪੈਸੇ ਵੀ ਮਿਲਣਗੇ ਪਰ ਜਿਹੜਾ ਇਹ ਟਰਸਟ ਬਣਾਉਣਗੇ ਚਿਲਡਰ ਮੈਮਰੀ ਉਹਦੇ ਵਿੱਚ ਵੀ ਸਰਕਾਰ ਆਪਣੀ ਬਣਾ ਸੀਐਮ ਸਾਹਿਬ ਕਾਫੀ ਥਾ ਤੇ ਪੂਰੇ ਪੰਜਾਬ ਦੇ ਵਿੱਚ ਟਿਪਰ ਬਹੁਤ ਚੱਲ ਰਹੇ ਨੇ ਉਹਨਾਂ ਤੋਂ ਸਾਰਿਆਂ ਦੀ ਅਸੀਂ ਕਰਤਾ ਟਰਾਂਸਪੋਰਟ ਡਿਪਾਰਟਮੈਂਟ ਨੂੰ ਤੇ ਪੁਲਿਸ ਡਿਪਾਰਟਮੈਂਟ ਨੂੰ ਕਰਤਾ ਆਰਡਰ ਕਿ ਸਾਰੇ ਟਿਪਰਾਂ ਦੇ ਜਿਹੜੇ ਲਾਇਸੈਂਸ ਨੇ ਜਿਹੜੇ ਚਲਾਉਂਦੇ ਨੇ ਉਹਨਾਂ ਨੂੰ ਉਹਨਾਂ ਦੇ ਲਾਇਸੈਂਸ ਉਹਨਾਂ ਦੀ ਮੈਡੀਕਲ ਰਿਪੋਰਟ ਵਗੈਰਾ ਸਾਰੀ ਦਿਓ ਇਹ ਇੱਥੋਂ ਚੱਲਦੇ ਓਵਰਲੋਡਡ ਚੱਲਦੇ ਮੋਸਟਲੀ ਹੈ ਨਾ ਤੇ ਮਾਈਨਿੰਗ ਹੋ ਸਕਦਾ ਹੈ ਨਾ ਬੱਚਿਆਂ ਦੀ ਕੁਰਬਾਨੀ ਕਹੂੰਗਾ ਮੈਂ ਇਹਨਾਂ ਬੱਚਿਆਂ ਦੀ ਕੁਰਬਾਨੀ ਕਰਕੇ ਕੋਈ ਬਟਾ ਨੈਕਸਸ ਹੀ ਫੜਿਆ ਜਾਵੇ ਸਕੂਲਾਂ ਨੂੰ ਵੀ ਕੋਈ ਸ਼ਕਤੀ ਹੋਏ ਕਿ ਸਰ ਕੋਈ ਬੱਸਾਂ ਦੇ ਵਿੱਚ ਹਾਲੇ ਵੀ ਦੇਖਿਆ ਜਾਂਦਾ ਸੀ ਇਹ ਸਕੂਲਾਂ ਦਾ ਪੈਸੀ ਆਲਰੇਡੀ ਕਰ ਰੱਖਿਆ ਕਿ ਕੋਈ ਕੋਈ ਵੀ ਸਕੂਲ ਦੀ ਬੱਸ ਦਾ ਜਿਹੜਾ ਡਰਾਈਵਰ ਹੈ ਉਹਦੀ ਬਕਾਇਦਾ ਬੱਸ ਦੀ ਵੀ ਬਕਾਇਦਾ ਬੱਸ ਦੀ ਵੀ ਚੈਕਿੰਗ ਹੋਵੇ ਕਿ ਉਹ ਸੜਕ ਤੇ ਚੱਲਣ ਦੇ ਕਾਬਿਲ ਹੈ ਜਾਂ ਨਹੀਂ ਬਕਾਇਦਾ ਡਰਾਈਵਰ ਦੀ ਵੀ ਜਿਹੜੀ ਚੈਕਿੰਗ ਹੋਵੇ ਤਾਂ ਕਿ ਅੱਗੇ ਤੋਂ ਐਜੀਆਂ ਘਟਨਾਵਾਂ ਨਾ ਹੋਣ ਦੇਖੋ ਜਮੀ ਸੱਤਮੀ ਵਾਲੇ ਬੱਚੇ ਕੁਛ ਸੀ ਇਹ ਰਿ ਹੁਣੇ ਤੋਂ ਯੂਪੀਐਸਸੀ ਦੀ ਤਿਆਰੀ ਬਰੇ ਮਾਪਿਆਂ ਨਾਲ ਗੱਲਾਂ ਕਰਨ ਲੱਗੀ ਸੀ ਕਿ ਆਈਐਸ ਕਿਵੇਂ ਬਣਦੇ ਆਈ ਪੇਸ ਇੰਨ ਇੰਟੈਲੀਜੈਂਟ ਬੱਚੀ ਸੀ ਸੁਪਨੇ ਹਜੇ ਪੂਰੇ ਕਰਨੇ ਸੀ ਉਹਨਾਂ ਨੇ ਮਾਪਿਆਂ ਦੇ ਪਰ ਪਰਮਾਤਮਾ ਨੇ ਕੁਝ ਹੋਰ ਮਨਜ਼ੂਰ ਸੀ ਸਰਕਾਰ ਬਿਲਕੁਲ ਵਿਧਾਇਕਾਂ ਦਾ ਪਰਿਵਾਰਾਂ ਦੇ ਨਾਲ ਬਹੁਤ ਬਹੁਤ ਸੀ ਵਿਧਾਇਕਾਂ ਦਾ ਵੀ ਰੋਲ ਰਿਹਾ ਹੈਗਾ ਕੋਈ ਜੀ ਇਧਰ ਮਾਲਕਾਂ ਨਾਲ ਕੋਈ ਵਿਧਾਇਕਾਂ ਦਾ ਵੀ ਰੋਲ ਰਿਹਾ ਹੈ ਜੀ ਜੀ ਦਾ ਜੀਤਾ ਵੀ ਹੋਇਆ ਚਾਹੇ ਉਹ ਸਾਡਾ ਪਾਰਟੀ ਦਾ ਕੋਈ ਵਧਾਇਕ ਹੈ ਚਾਹੇ ਕੋਈ ਸਾਡੀ ਪਾਰਟੀ ਦਾ ਅਹੁਦੇਦਾਰ ਹੈ ਕੋਈ ਨਹੀਂ ਬੱਚੇ ਚਾਉਂਦੇ ਜੀਨੇ ਜੇ ਕੋਈ ਪੁਰਾਣੇ ਮਾਮਲੇ ਚ ਜਾਂ ਕਿਸੇ ਨੇ ਕੋਈ ਕਿਸੇ ਦੀ ਫੇਵਰ ਕੀਤੀ ਹੋਵੇ ਜਾਂ ਪ੍ਰਸ਼ਾਸਨ ਨੂੰ ਇੰਟਰਫੇਅਰ ਕੀਤਾ ਹੋਵੇ ਇਹ ਪਰਚਾ ਨਹੀਂ ਕਰਨਾ ਜਾਂ ਐਫ ਆਈ ਆਰ ਭੀਕ ਕਰਨੀ ਫਰਾਂਤ ਕੋਈ ਨਹੀਂ ਬਖਸ਼ਾ ਚ ਬਿਲਕੁਲ ਤੇ ਇਹ ਜਿਹੜੀਆਂ ਕਿਉਂਕਿ ਦੇਖੋ ਐਡਿਵਿਟੀ ਘਟਣਾ ਹੋਗੀ ਹਾਲਾਂਕਿ ਬਹੁਤ ਵੈਲ ਆਫ ਪਰਿਵਾਰ ਨੇ ਕੋਈ ਪੈਸੇ ਦੀ ਪਰਮਾਤਮਾ ਵੱਲੋਂ ਕੋ ਕਹਿੰ ਪਰ ਜਦੋਂ ਕਈ ਵਾਰੀ ਕੀ ਹੈ ਕਿ ਜਾਂਚ ਤਾਂ ਜਿਹੜੇ ਕੰਮ ਤੇ ਚਲੇ ਜਾਂਦੇ ਮਾਈਂਡ ਕਿਧਰ ਤੋਂ ਡਾਈਬਟ ਹੋਏ ਲੇਡੀਜ਼ ਕਰੇ ਬੇਟੇ ਬਟੀਆਂ ਹੰਦਮਲ ਦੇਖਦੇ ਡਿਪਰੈਸ਼ਨ ਚ ਚਲੇ ਜਾਂ। ਸੋ ਉਹਨਾਂ ਦਾ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਤਾਂ ਕਿ ਉਹਨਾਂ ਨੂੰ ਕੋਈ ਨਾ ਕੋਈ ਸਵੇ ਰੋਜ਼ਗਾਰ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਜਿਵੇਂ ਜਿਹੜਾ ٹرسٹ ਹੈ। ٹرسٹ ਵੀ ਉਹਦੇ ਚੁੱਕਾ ਇੱਕ ਉਹਦੀ ਹਿੱਸਾ ਹੈ ਕਿ ਉਹ ਕੰਮ ਕਰਨ ਸਰਕਾਰੋਂ ਦੀ ਹੈਲਪ ਕਰੂਗੀ ਉਹ ਬੱਚੇ ਹੋਰ ਬੱਚਿਆਂ ਚੋਂ ਆਪਣੀ ਆਪਣੀ ਖੁਸ਼ੀ ਨਿਕਲੇਗੀ। ਦਰਨਾ ਖਤਮ ਕਰ ਰਹੀ ਸੀ ਪਰਿਵਾਰ। ਹਾਂ ਜਿਤਨੇ ਪਰਿਵਾਰ ਨੇ ਮੈਂ ਧੰਨਵਾਦ ਵੀ ਕਰਦਾ ਸਾਰੇ ਪਰਿਵਾਰ ਦਾ। ਉਹਨਾਂ ਨੇ ਮੈਨੂੰ ਕਿਹਾ ਕਿ ਦਰਨਾ ਖਤਮ ਕਰ ਰਿਹਾ ਔਰ ਮੈਂ ਨਾਲ ਖੜਾ। ਔਰ ਸੱਤ ਐਂਬੂਲੈਂਸਸ 13 ਤਰੀਕ ਨੂੰ ਮਿਲ ਜਾਣਗੀਆਂ ਸਕੂਲ ਆਫ ਐਮਿਨੈਂਸ ਬਣ ਰਿਹਾ ਹਸਪਤਾਲ ਨੂੰ ਜਿਹੜਾ ਉਹ ਅਪਗ੍ਰੇਡ ਕਰ ਰਹੇ ਨਾਲਿਕ ਪਾਰਕ ਦਾ ਚਿਲਡਰਨ ਮੈਮੋਰੀਅਲ ਪਾਰਕ ਉਹਦਾ ਨਮਿਤ 4 ਲੇਨ ਆਪਾਂ ਕਰ ਰਹੇ ਹਾਂ ਸੜਕ ਤੇ ਮਾਈਨਿੰਗ ਦੀਆਂ ਟਿਪਰਾਂ ਦੀ ਇਹਦੀ ਉੱਚ ਪੱਧਰੀ ਜਾਂਚ ਹੋਊਗੀ ਹੋ ਸਕਦਾ ਉਹਨਾਂ ਬੱਚਿਆਂ ਦੀ ਆਤਮਾ ਨੂੰ ਸ਼ਾਂਤੀ ਮਿਲ ਜੇ